ਪਿਛਲੇ ਮਹੀਨੇ ਆਏ ਭਾਰੇ ਮੀਂਹ ਕਰਕੇ ਹਲਕੇ ਦੇ ਪਿੰਡ ਮਾਨੂਪੁਰ ਵਿਖੇ ਜਿਹੜੇ ਇੱਕ ਗਰੀਬ ਪਰਿਵਾਰ ਦਾ ਕੱਚਾ ਘਰ ਟਹਿ ਗਿਆ ਸੀ ਉਸ ਦੀ ਨਵੀਂ ਉਸਾਰੀ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਹਲਕਾ ਸਟੰਡ ਗਠਨ ਇੰਚਾਰਜ ਤਜਿੰਦਰ ਸਿੰਘ ਮਿੰਟੂ ਗਰੇਵਾਲ ਸਮੇਤ ਪ੍ਰਵਾਸੀ ਭਾਰਤੀ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਅੱਗੇ ਆਏ ਪਿਛਲੇ ਮਹੀਨੇ ਦੀ 29 ਤਰੀਕ ਨੂੰ ਇਸ ਪਿੰਡ ਦੇ ਲਖਮੀਰ ਸਿੰਘ ਦੇ ਘਰ ਦੀ ਛੱਤ ਭਾਰੀ ਮੀਂਹ ਕਰਕੇ ਗਿਰ ਗਈ ਸੀ ਅਤੇ ਤਿੰਨ ਮਾਸੂਮ ਬੱਚਿਆਂ ਦੇ ਨਾਲ ਸੁੱਤੀ ਹੋਈ ਉਹਨਾਂ ਦੀ ਮਾਂ ਦੀ ਛੱਤ ਦੇ ਮਲਵੇ ਹੇਠ ਦਬ ਜਾਣ ਕਰਕੇ ਮੌਤ ਹੋ ਗਈ ਸੀ ਇਸ ਪਰਵਾਦੀ ਕੱਚੇ ਘਰ ਤੇ ਪੱਕੀ ਛੱਤ ਪਾਉਣ ਦੇ ਲਈ ਆਪਣੇ ਸਾਥੀਆਂ ਸਮੇਤ ਆਰਥਿਕ ਮਦਦ ਕਰਨ ਲਈ ਪੁਜੇ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨੀ ਚਾਜ ਤਜਿੰਦਰ ਸਿੰਘ ਮਿੰਟੂ ਗਰੇਵਾਲਾ ਤੇ ਪਾਰਟੀ ਦੇ ਲੀਗਲ ਸੈੱਲ ਅਤੇ ਜਨਰਲ ਸਕੱਤਰ ਐਡਵੋਕੇਟ ਗੁਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਉਹ ਅਤੇ ਉਹਨਾਂ ਦੇ ਸਾਥੀ ਆਪਣੇ ਕੋਲੋਂ ਪਰਵਾਦੀ 31000 ਰੁਪਏ ਦੀ ਆਰਥਿਕ ਮਦਦ ਕਰਨ ਲਈ ਆਏ ਹਨ। ਉਹਨਾਂ ਪਿੰਡ ਦੇ ਹੋਰ ਪਰਿਵਾਰਾਂ ਅਤੇ ਪ੍ਰਵਾਸੀ ਭਾਰਤੀਆਂ ਨੂੰ ਅਪੀਲ ਕੀਤੀ ਕਿ ਉਹ ਅਜਿਹੇ ਲੋੜਵੰਦ ਪਰਿਵਾਰਾਂ ਦੀ ਅਜੇ ਹੀ ਜਾਣੇ ਨੁਕਸਾਨ ਹੋਣ ਤੋਂ ਪਹਿਲਾਂ ਹੀ ਆਰਥਿਕ ਸਹਾਇਤਾ ਕਰਨ ਲਈ ਅੱਗੇ ਹੋ। ਹੁਣਾਂ ਕਿਹਾ ਕਿ ਇਸ ਪਰਿਵਾਰ ਦੀ ਹੋਰ ਵੀ ਆਰਥਿਕ ਮਦਦ ਕੀਤੀ ਜਾਵੇਗੀ। ਸਰਕਾਰ ਜਾਂ ਪ੍ਰਸ਼ਾਸਨ ਕੋਲੋਂ ਵੀ ਇਸ ਪਰਿਵਾਰ ਨੂੰ ਪੱਕਾਕਰ ਬਣਾਉਣ ਲਈ ਆਰਥਿਕ ਸਹਾਇਤਾ ਦਵਾਉਣ ਦੇ ਹਰ ਸੰਭਵ ਯਤਨ ਕੀਤੇ ਜਾਣਗੇ। ਕੀ ਨਾਮ ਹੈ ਤੁਹਾਡਾ? ਤੇ ਹਿੰਦਰ ਸਿੰਘ ਰੇਵੜ ਹਲਕਾ ਸਘਣੇ ਜਾਰਜ ਆਮ ਆਨਦੀ ਪਾਰਟੀ ਸੰਗਠਨ। ਅੱਜ ਅੱਜ ਚਪੈਂਟ ਪਹੁੰਚੇ ਮਾਨੂਬਰ ਕੀ ਕਹਿਣਾ ਚਾਹ ਰਹੇ ਜਿਹੜਾ ਬੰਦੇ। ਮੈਨੂੰ ਇੱਕ ਮੇਰੇ ਜਸਵੀਰ ਦਸਿੰਦਰ ਵੀਰ ਜੀ ਨੇ ਇਥੇ ਮਾਨਾਪੁਰ ਤੋਂ ਉਹਨਾਂ ਦੇ ਸਨੇਹਾਂ ਲੱਗੇ ਹੋਏ ਪਿੰਡ ਦੇ ਵਿੱਚ ਪਾਣਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ गिर ਗਈ ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਪਾਣਾ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੀ ਮਾਤਾ ਜੀ ਸੀ ਉਹ ਵੀ ਗੁਜਰ ਵੇਸੇ ਅਸਾਹਸ ਦੇ ਵਿੱਚ ਸੋ ਵੀਰ ਹੋਣਾ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਸਕੀਏ ਤੇ ਇਸ ਕਰਕੇ ਫਿਰ ਅਸੀਂ ਇੰਨਾ ਭਰਾ ਵਾਹੇ ਹੋਰ ਬਹੁਤ ਬੰਦੇ ਜੀ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗਰਵਲ ਸਾਹਿਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨਹੀਂ ਹੋਰ ਵੀ ਅਪੀਲ ਕਰਨ ਤਾਂ ਉਹਨਾਂ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰਵੀ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਇਦਾਂ ਪਾਣਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਕਰ ਸਕੀਏ ਸਰਕਾਰਾਂ ਤੋਂ ਤੋਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ ਉਹ ਤਾਂ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ ਸਤਿਗੁਰ ਜੀ ਮੈਂ ਐਡਵੋਕੇਟ ਗੁਰਪ੍ਰੀਤ ਸਿੰਘ ਸਟੇਟ ਜੁਆਇੰਟ ਸੈਕਟਰੀ ਈਗਲ ਨਗਰਾਂ ਦੀ ਪਾਰਟੀ ਤੇ ਡਿਸਟ੍ਰਿਕਟ ਕਮਿਟੀ ਇਨਚਾਰਜ ਹਾਂ ਥੋੜੇ ਦਿਨ ਪਹਿਲਾਂ ਮਲਕੀ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਰੇ ਕੀ ਫੈਮਿਲੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ ਜਿਹਦੇ ਵਿੱਚ ਇੱਕ ਲੇਡੀ ਜੀ ਉਹਦੇ ਖਪੇੜੇ ਦੇ ਵਿੱਚ ਆ ਗਏ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਵੱਧ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾ ਦਨੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਆ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟ ਜਿਹੜਾ ਸਹਿਯੋਗ ਹੈ ਮਲਕੀ ਨੈਨਾਰੀ ਭਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅੱਜ ਇਹਨਾਂ ਦੀ ਮਦਦ ਕਰ ਸਕਦੇ ਹਾਂ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੀ ਗਈ ਬੱਚਿਆਂ ਦੀ ਮਾਂ ਚਲੀ ਗਈ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਸੋ ਮੈਂ ਚਾਹਣਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਾਨ ਜਿਆਦਾ ਨਹੀਂ ਮੈਂ ਕਹਿੰਦਾ ਸਿਰਫ ਇਹ ਕਹਿਣਾ ਵੀ 12x12 ਦਾ ਇੱਕ ਕਮਰਾ ਬਣਵਾ ਦਈਏ ਤਾਂ ਸਾਡੇ ਦੀ ਬਹੁਤ ਮਾਨ ਦੀ ਗੱਲ ਹੋਊਗੀ ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ ਸੋ 10000 ਦਾ ਸੌਰੀ ਜੋਨਾ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਹੈ ਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਹੋਣਾ ਚਾਹੁੰਦੇ ਜਸਵਿੰਦਰ ਸਿੰਘ ਜੀ ਇਹਨਾਂ ਨੇ ਕਿਹਾ ਹੈਗਾ ਸਹਾਇਕ ਤੇ ਤਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜ਼ਿਆਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵੈਗਰ ਜੀ ਕਥਾਲ ਸਾਹਿਬ ਕੀ ਨਾਮ ਕੀੜਾ ਪਿੰਡ ਨਾਮ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮੰਨੂ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਤੇ ਜੀ ਹੋਈ ਸੀ ਕਿ ਕਿੰਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾ ਲਓ 29 ਜੂਨ ਨੂੰ ਇਹ ਚੱਤ ਗਈ ਜੀ ਹਾਂ ਜੀ ਤਵਾਦ ਡੈਥ ਹੋ ਗਈ ਘਰ ਥੱਲੇ ਆ ਗਈ ਹਾਂ ਉਹ ਤੋਂ ਬਾਅਦ 15 ਦਿਨ ਹੁਣ ਕੰਮ ਸ਼ੁਰੂ ਕੀਤਾ ਹੈ ਜੀ ਸੋਏ ਕੀ ਪੈਂਟਾਲੇ ਕਰਾ ਰਹੇ ਕੌਣ ਕਰਾ ਰਹੇ ਪੈਂਟਾਲੇ ਵੀ ਕਰਾ ਰਹੇ ਨੇ ਮਦਦਾਂ ਜੀ ਉਹ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੇ ਹੋਰ ਬਾਕੀ ਹੁਣ ਵੀ ਬਾਹਰੋਂ ਵੀ ਮਾਨਮੋਟਾ ਜਿੰਨਕ ਜੋਗਾ ਕਰ ਰਿਹਾ ਕਰ ਰਿਹਾ ਜੋਗ ਦੇ ਰਿਹਾ ਹੈ ਵਾਕਿਆ ਵੀਰ ਸਾਡੇ ਫੋਨੀ ਵੀਰ ਹੋ ਗਿਆ ਗਰੇਵਾਲਾ ਸਿੰਘ ਵੀਰ ਜੀ ਜਮ ਪਾਰਟੀ ਦੇ ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਜੀ ਵਧੀਆ ਇੱਟ ਦੀ ਸੇਵਾ ਕਰੀ ਜੀ ਸੇਵਾ ਕਿੰਨੀ ਕਿੰਨੀ ਕਿਓ ਵੀ ਕਿੰਡ ਲਾ ਲਓ 31000 ਰੁਪਿਆ ਸੇਵਾ ਕਰੀ ਜਨਾ ਜੀ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਰ ਮੇਰੇ ਹਾਂ ਜੀ ਹੋ ਸਕੇ ਜਾਲ ਬਾਸ ਸਾਡਾ ਮਕਾਨ ਪੈ ਜਾਵੇ ਬਸ ਇਨਾਂ ਕੇ ਜੋਗੇ ਅਸੀਂ ਕਰ ਸਕਦੇ ਹਾਂ